ਹਾਂਜੀ ਸਰ, ਕੀ ਮਾਮਲਾ ਹੈ?
ਦੇਖੋ, ਦੋ ਵਿਕਟਮਸ ਹੈਗੀਆਂ ਨੇ। ਇਹਨਾਂ ਨੇ ਸਾਨੂੰ ਅਹ, ਦੱਸਿਆ ਹੈਗਾ ਕਿ ਜਿਹੜੇ ਹੈਗੇ ਇੱਕ ਥਾਂ ਤੇ ਆਏ ਸੀ ਕਿਸੇ ਆਪਣੇ ਅਹ, ਬੰਦੇ ਦੇ ਨਾਲ ਤੇ ਉੱਥੇ ਜਿਹੜਾ ਹੈਗਾ ਕਿ ਇਹਨਾਂ ਨੂੰ ਜਿਹੜੀ ਹੈਗੀ ਆ ਕਿ ਕੋਈ ਵੀ ਸੈਕਸੁਅਲ ਅਸਾਲਟ ਕੀਤਾ ਗਿਆ ਹੈਗਾ। ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰ ਰਹੇ ਆ ਇਹਨਾਂ ਦੀਆਂ ਹੈਗੀਆਂ ਵੀ ਕਿਵੇਂ ਕਿਵੇਂ, ਕਿੱਥੋਂ ਕਿੱਥੋਂ ਤੁਰੇ, ਕੀ ਕੀ ਹੈਗੇ ਆ। ਉਸ ਹਿਸਾਬ ਨਾਲ ਜਿਹੜੀ ਹੈਗੀ ਆ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ।
ਹਾਂਜੀ ਸਰ, ਕੀ ਮਾਮਲਾ ਹੈ?
ਦੇਖੋ, ਦੋ ਵਿਕਟਮਸ ਹੈਗੀਆਂ ਨੇ। ਇਹਨਾਂ ਨੇ ਸਾਨੂੰ ਅਹ, ਦੱਸਿਆ ਹੈਗਾ ਕਿ ਜਿਹੜੇ ਹੈਗੇ ਇੱਕ ਥਾਂ ਤੇ ਆਏ ਸੀ ਕਿਸੇ ਆਪਣੇ ਅਹ, ਬੰਦੇ ਦੇ ਨਾਲ ਤੇ ਉੱਥੇ ਜਿਹੜਾ ਹੈਗਾ ਕਿ ਇਹਨਾਂ ਨੂੰ ਜਿਹੜੀ ਹੈਗੀ ਆ ਕਿ ਕੋਈ ਵੀ ਸੈਕਸੁਅਲ ਅਸਾਲਟ ਕੀਤਾ ਗਿਆ ਹੈਗਾ। ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰ ਰਹੇ ਆ ਇਹਨਾਂ ਦੀਆਂ ਹੈਗੀਆਂ ਵੀ ਕਿਵੇਂ ਕਿਵੇਂ, ਕਿੱਥੋਂ ਕਿੱਥੋਂ ਤੁਰੇ, ਕੀ ਕੀ ਹੈਗੇ ਆ। ਉਸ ਹਿਸਾਬ ਨਾਲ ਜਿਹੜੀ ਹੈਗੀ ਹੈ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ।
ਸਰ, ਮੈਡੀਕਲ ਕਰਵਾਇਆ ਗਿਆ?
ਬਿਲਕੁਲ, ਜਿਹੜਾ ਐਫ ਆਈ ਆਰ ਦਰਜ ਕਰਕੇ ਜੋ ਵੀ ਕਾਰਵਾਈ ਹੈਗੀ ਆ, ਉਹ ਕੀਤੀ ਜਾ ਰਹੀ ਹੈ।
ਪਤਾ ਲੱਗਾ ਸਰ, ਲੜਕੀ ਕੌਣ ਸੀ, ਗ੍ਰਿਫਤਾਰੀ?
ਦੇਖੋ, ਇਹ ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ। ਮੈਂ ਤੁਹਾਨੂੰ ਥੋੜੀ ਦੇਰ ਤੱਕ ਸਾਰੀ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਕਰਕੇ ਤੁਹਾਨੂੰ ਦੱਸੂਗਾ। ਇਸ ਟਾਈਮ ਕੁਝ ਵੀ ਦੱਸਦਾ ਮੇਰੀ ਇਨਵੈਸਟੀਗੇਸ਼ਨ ਜਿਹੜੀ ਖਰਾਬ ਹੈ।
ਸਰ, ਕਿਹੜੀ ਜਗ੍ਹਾ ਤੋਂ ਲੈ ਕੇ ਆਏ?
ਕਿਹਨਾਂ ਨੂੰ ਜੀ? ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਜੀ, ਇਸ ਟਾਈਮ ਸੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾਰਟ ਆਫ ਇਨਵੈਸਟੀਗੇਸ਼ਨ ਆ, ਕੋਈ ਵੀ ਚੀਜ਼ ਮੈਂ ਤੁਹਾਨੂੰ ਦੱਸਦਾ ਤਾਂ ਉਹ ਖਰਾਬ ਹੋਏਗੀ ਮੇਰੇ ਲਈ। ਸੋ ਬਾਅਦ ਚ ਮੈਂ ਤੁਹਾਨੂੰ ਸਾਰੀ ਡਿਟੇਲ ਦਵਾਂਗਾ ਪ੍ਰੈਸ ਕਾਨਫਰੰਸ।
ਜਿੱਥੇ ਇਹਨਾਂ ਨੇ ਕੀਤਾ ਗਿਆ, ਉਹਨਾਂ ਨੂੰ ਮਾਲਕਾਂ ਨੂੰ ਵੀ ਲਿਆ ਜਾਏਗਾ, ਫੜਿਆ ਜਾਏਗਾ ਜਿੱਥੇ ਟਾਵਰ ਦੇ ਅੰਦਰ ਕੀਤਾ ਗਿਆ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਪਾਰਟ ਆਫ ਇਨਵੈਸਟੀਗੇਸ਼ਨ ਦਾ, ਮੈਂ ਹਜੇ ਰਿਵੀਲ ਨਹੀਂ ਕਰ ਸਕਦਾ।